ਸੰਗਤ ਜੀ, ਆਪਾਂ ਜੋ ਸਵਈਆਂ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਅੱਜ ਦੂਜੇ ਸਵਈਏ ਸ਼ੁਰੂ ਹੋਣ ਜਾ ਰਹੇ ਨੇ। ਸਵਈਏ ਆਪਾਂ ਪਿੱਛੇ ਦੱਸਿਆ ਸੀ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਸਵਈਏ ਸ੍ਰੀ ਮੁਖ ਵਾਕਿ, ਕੱਕੇ ਸਿਹਾਰੀ ਅੱਗੇ ਜਿਹੜਾ ਜਈਆ ਲੱਗੇ ਨੇ ਐੜਾ ਮੁਕਤਾ ਬਣ ਜਾਣਾ। ਮੁਖ ਵਾਕਿ ਮਹੱਲਾ ਪੰਜਵਾਂ। ਇੱਕ ਓੰਕਾਰ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਚੀ ਦੇਹ ਮੋਹ ਫੁਨ ਬਾਂਧੀ, ਬਾਂਧੀ ਤੇ ਵਿਸਰਾਮ ਹੈ, ਬਾਧੀ ਨਹੀਂ ਪੜਨਾ, ਇੱਥੇ ਬਿੰਦੀ ਲੱਗੀ, ਬਿੰਦੀ ਦਾ ਉਚਾਰਨ ਹੋਵੇਗਾ। ਕਾਚੀ ਦੇਹ ਮੋਹ ਫੁਨ ਬਾਂਧੀ। 60 ਕਠੋਰ ਕੁਚੀਲ ਕੁਗਿਆਨੀ, ਕੁਗਿਆਨੀ ਇਕੱਠਾ ਪੜਨਾ, ਇਹ ਇਕੱਠਾ ਹੀ ਉਚਾਰਨ ਹੋਵੇਗਾ। ਕੁਚੀਲ ਕੁਗਿਆਨੀ,
ਕੁਚੀਲ ਕੁਗਿਆਨੀ,
ਕੁਗਿਆਨੀ ਕੱਕੇ ਔਂਕੜ ਕੋ ਗਿਆਨੀ,
ਕੋ ਗਿਆਨੀ,
ਇਕੱਠਾ ਪੜਨਾ ਕੋ ਗਿਆਨੀ, ਹਾਂ।
ਕੋ ਗਿਆਨੀ।
ਧਾਵਤ ਭਰਮਤ ਰਹਿਨ ਨਹੀਂ ਪਾਵਤ, ਪਾਵਤ ਤੇ ਵਿਸਰਾਮ ਹੈ। ਧਾਵਤ ਭਰਮਤ ਰਹਿਨ ਨਹੀਂ ਪਾਵਤ, ਪਾਰ ਬ੍ਰਹਮ ਕੀ ਗਤ ਨਹੀਂ ਜਾਣੀ, ਪਾਵਤ ਤੇ ਵਿਸਰਾਮ ਹੈ। ਜੋਬਨ ਰੂਪ ਮਾਇਆ ਮਦ ਮਾਤਾ, ਇਹ ਜਿਹੜਾ ਮੱਧ ਹੈ ਇਹ ਪੋਲਾ ਉਚਾਰਨ ਕਰਨਾ ਹੈ ਤੇ ਮਾਤਾ ਇਹ ਜ਼ੋਰ ਦੇ ਕੇ ਕੱਸ ਕੇ ਬੋਲਣਾ ਮਾਤਾ, ਹਾਂ, ਇੱਥੇ ਕਿਉਂਕਿ ਨਸ਼ੇ ਦੀ ਗੱਲ ਕੀਤੀ ਮਹਾਰਾਜ ਨੇ ਕਿ ਮਾਇਆ ਦੇ ਨਸ਼ੇ ਵਿੱਚ, ਠੀਕ ਹੈ, ਜਾਂ ਜੋਬਨ ਦੇ ਨਸ਼ੇ ਵਿੱਚ, ਜਵਾਨੀ ਦੇ ਨਸ਼ੇ ਵਿੱਚ ਮਸਤਿਆ ਹੋਇਆ, ਰਤਿਆ ਹੋਇਆ ਮਾਤਾ ਅਦਕ ਲਾ ਕੇ।
ਮਾਤਾ।
ਜਿੱਥੇ ਮੱਧ ਆ ਜੇ ਉੱਥੇ ਮਾਤਾ ਉਚਾਰਨ ਕਰਨਾ। ਜੇ ਇੱਥੇ ਗਰਭ ਦੀ ਗੱਲ ਆ ਜੇ ਜਾਂ ਮਾਤਾ ਦੀ ਆ ਜੇ, ਪਿਤਾ ਦੀ ਗੱਲ, ਬਾਲਕ ਦੀ ਗੱਲ ਆ ਜੇ, ਉਦੋਂ ਫਿਰ ਮਾਤਾ ਇਹ ਪੋਲਾ ਉਚਾਰਨ ਹੋਵੇਗਾ ਮਾਤਾ। ਇਹਨੂੰ ਹੁਣ ਕੱਸ ਕੇ ਬੋਲਣਾ ਹੈ ਮਾਤਾ, ਵਿਚਰਤ ਬਿਕਲ ਬਡੋ ਅਭਿਮਾਨੀ, ਬਡੋ ਕਨੌੜਾ ਲੱਗਾ ਡੱਡੇ ਦੇ, ਕਨੌੜੇ ਦੀ ਆਵਾਜ਼ ਉਚਾਰਨ ਹੋਵੇ ਬਡੋ, ਹਾਂ, ਅਭਿਮਾਨੀ।
ਮਾਤਾ। ਬਡੋ।
ਪਰ ਧਨ ਪਰ ਅਪਵਾਦ ਨਾਰ ਨਿੰਦਾ, ਨਿੰਦਾ ਤੇ ਵਿਸਰਾਮ ਹੈ, ਧਨ ਤੇ ਜਮਕੀਏ। ਯਹ ਮੀਠੀ ਜੀਅ ਮਾਹੇ ਹਿਤਾਨੀ, ਯਹ ਇੱਥੇ ਜਈਆ ਜਿਹੜਾ ਪਹਿਲਾਂ ਲੱਗਾ ਇਹ ਜਈਆ ਹੀ ਉਚਾਰਨ ਹੋਵੇਗਾ। ਯਹ ਇੱਥੇ ਇਹ ਐੜਾ ਨਹੀਂ ਬਣੇਗਾ, ਇਹ ਜਈਆ ਹੀ ਉਚਾਰਨ ਹੋਵੇਗਾ। ਯਹ ਮੀਠੀ ਜੀ, ਜੀ ਇਸ ਤਰ੍ਹਾਂ ਉਚਾਰਨ ਕਰਨਾ, ਐੜੇ ਦੀ ਆਵਾਜ਼ ਉਚਾਰਨ ਹੋਵੇ। ਮਾਹੇ ਹਿਤਾਨੀ। ਬਲ ਬੰਚ ਛਪ ਕਰਤ ਉਪਾਵਾ, ਉਪਾਵਾ ਤੇ ਵਿਸਰਾਮ ਹੈ। ਪੇਖਤ ਸੁਨਤ ਪ੍ਰਭ ਅੰਤਰ ਜਾਮੀ। ਸੀਲ ਧਰਮ ਦਇਆ ਸੁਚ ਨਾਸਤ, ਦਇਆ ਉਚਾਰਨ ਕਰਨਾ, ਦੱਦਾ ਈੜੀ ਸਿਹਾਰੀ ਐੜੇ ਕੰਨਾ, ਦਇਆ।
ਦਇਆ।
ਸੁਚ ਨਾਸਤ, ਨੰਨੇ ਕੰਨਾ, ਸੱਸੇ ਨੂੰ ਸਿਹਾਰੀ ਆ ਤੇ ਪੈਰ ਵਿੱਚ ਤੱਤਾ ਹੈ। ਇਹ ਜਿਹੜੀ ਸਿਹਾਰੀ ਲੱਗੀ ਪੈਰ ਸੱਸੇ ਨੂੰ, ਇਹ ਤੱਤੇ ਤੇ ਪੈ ਜਾਣੀ ਹੈ। ਨਾਸਤ।
ਨਾਸਤ।
ਕਈ ਸੰਗਤਾਂ ਨੂੰ ਨਾਸਿਤ ਪੜ ਜਾਂਦੀ ਹੈ, ਸੱਸੇ ਨੂੰ ਸਿਹਾਰੀ ਤੱਤਾ ਲਾ ਕੇ ਨਾਸਤ, ਪਰ ਜਿਹੜਾ ਅੱਖਰ ਪੈਰ ਵਿੱਚ ਹੋਵੇ ਸਿਹਾਰੀ ਉੱਥੇ ਜਾ ਕੇ ਲੱਗਦੀ ਹੈ। ਨਾਸਤ।
ਨਾਸਤ।
ਹਾਂ। ਆਇਓ ਸਰਨ ਜੀਅ ਕੇ ਦਾਨੀ, ਕਾਰਨ ਕਰਨ ਸਮਰੱਥ ਸ੍ਰੀ ਧਰ, ਧਰ ਤੇ ਵਿਸਰਾਮ ਹੈ। ਰਾਖ ਲੇਹੋ ਨਾਨਕ ਕੇ ਸੁਆਮੀ। ਸਮਝ ਲੱਗ ਗਈ?
ਹਾਂਜੀ।
ਕੀਰਤ ਕਰਨ ਸਰਨ ਮਨ ਮੋਹਨ, ਮੋਹਨ ਤੇ ਵਿਸਰਾਮ ਹੈ, ਮਨ ਮੋਹਨ ਇਕੱਠਾ ਪੜਨਾ। ਜੋਹਨ ਪਾਪ ਬਿਦਾਰਨ ਕਉ, ਜੋਹਨ ਪਾਪ ਬਿਦਾਰਨ ਕਉ, ਹਰ ਤਾਰਨ ਤਰਨ ਸਮਰੱਥ ਸਭੈ ਬਿਦ, ਬਿਦ ਧਿਆਨ ਕੇ ਰੁਕਣਾ, ਇੱਥੇ ਵਿਸਰਾਮ ਹੈ। ਕੁਲ ਹੈ ਸਮੂਹ ਉਦਾਹਰਣ ਸੌ, ਉਦਾਹਰਣ ਉਦਾਹਰਣ ਬੋਲਣਾ ਸੌ, ਸੱਸਾ ਊੜੇ ਔਂਕੜ ਸੌ। ਚਿੱਤ ਚੇਤ ਅਚੇਤ ਜਾਨ ਸਤ ਸੰਗਤ, ਇੱਥੇ ਐੜਾ ਨਹੀਂ ਲੱਗਾ, ਇੱਥੇ ਐੜਾ ਲੱਗਾ, ਇਹ ਧਿਆਨ ਰੱਖਣਾ। ਚੇਤ ਅਚੇਤ, ਇੱਥੇ ਐੜਾ ਲਾ ਕੇ ਉਚਾਰਨ ਹੋਵੇਗਾ। ਚਿੱਤ ਚੇਤ ਅਚੇਤ ਜਾਨ ਸਤ ਸੰਗਤ, ਇੱਥੇ ਵਿਸਰਾਮ। ਭਰਮ ਅੰਧੇਰ ਮੋਹਿਓ ਕਤ ਧੌ, ਮੋਹਿਓ ਮੰਮੇ ਹੋੜਾ ਹਾਏ ਸਿਹਾਰੀ ਊੜੇ ਦਾ ਮੂੰਹ ਖੁੱਲਾ, ਮੋਹਿਓ।
ਮੋਹਿਓ।
ਹਾਂ। ਕਤ ਧੌ, ਧੱਦੇ ਉੱਤੇ ਬਿੰਦੀ ਆ, ਊੜੇ ਨੂੰ ਔਂਕੜ ਹੈ, ਧੌ।
ਧੌ।
ਹਾਂ, ਧੱਦੇ ਤੇ ਬਿੰਦੀ ਲਾਉਣੀ, ਊੜੇ ਤੇ ਬਿੰਦੀ ਨਹੀਂ ਲਾਉਣੀ। ਮੂਰਤ ਘਰੀ ਚਸਾ ਪਲ ਸਿਮਰਨ, ਸਿਮਰਨ ਤੇ ਵਿਸਰਾਮ। RAM ਨਾਮ ਰਸਨਾ ਸੰਗ ਲਓ, ਹੋਛੋ ਕਾਜ ਅਲਪ ਸੁਖ ਬੰਧਨ। ਹੋਛੋ, ਹੋਛੋ ਉਚਾਰਨ ਕਰਨਾ, ਜਿਹੜਾ ਊੜੇ ਨੂੰ ਔਂਕੜ ਲੱਗਾ ਤੇ ਛੱਛਾ, ਹੋਛੋ।
ਹੋਛੋ।
ਹਾਂ। ਕਾਜ ਅਲਪ ਸੁਖ ਬੰਧਨ, ਨੰਨੇ ਦੀ ਆਵਾਜ਼ ਉਚਾਰਨ ਹੋਵੇ, ਇੱਥੇ ਵਿਸਰਾਮ ਹੈ। ਬੰਧਨ। ਕੋਟ ਜਨਮ ਕਹਾਂ ਦੁਖ ਭਉ, ਇੱਥੇ ਫਿਰ ਇਹਨੂੰ ਜਨਾਮ ਪੜਨਾ, ਜਨਮ ਨਹੀਂ ਪੜਨਾ, ਜਨਮ, ਇੱਥੇ ਟਿੱਪੀ ਲੱਗੀ ਹੈ, ਇੱਥੇ ਫਿਰ ਬਿੰਦੀ ਆਈ ਹੈ। ਭੌ ਭੱਬੇ ਉੱਤੇ ਬਿੰਦੀ ਲਾ ਕੇ ਊੜੇ ਨੂੰ ਬਿੰਦੀ ਨਹੀਂ ਲਾਉਣੀ, ਊੜੇ ਨੂੰ ਔਂਕੜ ਹੈ, ਭੌ।
ਭੌ।
ਹਾਂ। ਸਿੱਖਿਆ ਸੰਤ ਨਾਮ ਭਜ ਨਾਨਕ, ਨਾਨਕ ਤੇ ਵਿਸਰਾਮ ਹੈ। ਸਿੱਖਿਆ ਉਚਾਰਨ ਕਰਨਾ, ਸੱਸੇ ਨੂੰ ਸਿਹਾਰੀ ਏ, ਇਸ ਦਾ ਉਚਾਰਨ ਇਸ ਤਰ੍ਹਾਂ ਹੋਵੇਗਾ, ਸੱਸੇ ਸਿਹਾਰੀ ਖੱਖੇ ਸਿਹਾਰੀ ਐੜੇ ਕੰਨਾ, ਜਿਹੜਾ ਜਈਆ ਲੱਗਾ ਇਹਨੇ ਐੜਾ ਬਣ ਜਾਣਾ ਇੱਥੇ। ਸਿੱਖਿਆ।
ਸਿੱਖਿਆ।
ਹਾਂ। ਸਿੱਖਿਆ ਸੰਤ ਨਾਮ ਭਜ ਨਾਨਕ, ਭਜ ਪੋਲਾ ਪੜਨਾ, ਭਜ ਨਾਨਕ, ਇੱਥੇ ਵਿਸਰਾਮ ਹੈ। RAM ਸੰਗ ਆਤਮ ਸਿਉ ਰਉ, ਇੱਥੇ ਫਿਰ ਬਿੰਦੀ ਆਈ ਹੈ, ਬਿੰਦੀ ਦਾ ਧਿਆਨ ਰੱਖਣਾ, ਰਉ। ਰੰਚਕ ਰੇਤ ਖੇਤ ਤਨ ਨਿਰਮਿਤ, ਨਿਰਮਿਤ ਮੰਮੇ ਨੂੰ ਸਿਆਰੀ, ਇਹ ਉਚਾਰਨ ਹੋਵੇਗੀ, ਨਿਰਮਿਤ, ਇੱਥੇ ਵਿਸਰਾਮ ਹੈ। ਦੁਰਲਭ ਦੇਹ ਸਵਾਰ ਧਰੀ, ਖਾਨ ਪਾਨ ਸੋਧੇ ਸੁਖ ਭੁੰਚਤ, ਭੁੰਚਤ ਤੇ ਵਿਸਰਾਮ ਹੈ। ਭੱਬੇ ਉੱਤੇ ਟਿੱਪੀ ਲੱਗੀ ਹੈ, ਧਿਆਨ ਰੱਖਣਾ, ਪੁੰਚਤ।
ਪੁੰਚਤ।
ਹਾਂ, ਸੰਕਟ ਕਾਟ ਵਿਪਤ ਹਰੀ, ਮਾਤ ਪਿਤਾ ਭਾਈ ਅਰ ਬੰਧਪ, ਇੱਥੇ ਵਿਸਰਾਮ ਹੈ। ਬੂਝਣ ਕੀ ਸਭ ਸੂਝ ਪਰੀ, ਬੂਝਣ ਕੀ ਸਭ ਸੂਝ ਪਰੀ, ਵਰਧਮਾਨ ਹੋਵਤ ਦਿਨ ਪ੍ਰਤ ਨਿਤ, ਨਿਤ ਤੇ ਵਿਸਰਾਮ ਹੈ। ਵਰਧਮਾਨ ਇਕੱਠਾ ਪੜਨਾ, ਹੋਵਤ ਇੱਥੇ ਜਮਕੀਏ, ਦਿਨ ਪ੍ਰਤ, ਪ੍ਰਤ ਪੜਨਾ ਇਹਨੂੰ, ਪ੍ਰੀਤ ਨਹੀਂ ਪੜਨਾ, ਪ੍ਰਤ।
ਪ੍ਰਤ।
ਹਾਂ, ਦਿਨ ਪ੍ਰਤ ਨਿਤ, ਨਿਤ ਤੇ ਵਿਸਰਾਮ ਹੈ। ਆਵਤ ਨਿਕਟ ਬਿਖਮ ਜਰੀ, ਬਿਖਮ ਨਹੀਂ ਪੜਨਾ ਇਹਨੂੰ, ਬਿਖਮ, ਬੱਬੇ ਸਿਹਾਰੀ ਆ, ਖੱਖੇ ਟਿੱਪੀ ਆ, ਬਿਖਮ ਜਰੀ। ਰੇ ਗੁਣਹੀਨ ਦੀਨ, ਇੱਥੇ ਜਮਕੀ, ਮਾਇਆ ਕ੍ਰਿਮ, ਕ੍ਰਿਮ ਪੜਨਾ, ਕਿਰਮ ਨਹੀਂ ਪੜਨਾ, ਕਿਉਂਕਿ ਇੱਥੇ ਜਿਹੜਾ ਰਾਰਾ ਹੈ ਉਹ ਪੈਰ ਵਿੱਚ ਲੱਗਾ ਹੈ। ਰੇ ਗੁਣਹੀਨ ਦੀਨ ਮਾਇਆ ਕ੍ਰਿਮ, ਇੱਥੇ ਵਿਸਰਾਮ ਹੈ। ਸਿਮਰ ਸੁਆਮੀ ਏਕ ਕਰੀ, ਕਰ ਗਹਿ ਲੇਹੋ ਕਿਰਪਾਲ ਕਿਰਪਾ ਨਿਧ। ਕਿਰਪਾਲ ਜਲਦੀ ਦੇ ਨਾਲ, ਕਿਰਪਾ ਜਲਦੀ ਦੇ ਨਾਲ, ਕਿਰਪਾ ਪੜਨਾ, ਕਿਰਪਾ ਨਹੀਂ ਪੜਨਾ, ਪੈਰ ਵਿੱਚ ਰਰ ਲੱਗਾ, ਕਿਰਪਾ ਨਿਧ, ਨਿਧ ਤੇ ਵਿਸਰਾਮ। ਨਾਨਕ ਕਾਟ ਭ੍ਰਮ ਭਰੀ, ਭ੍ਰਮ ਉਚਾਰਨ ਕਰਨਾ। ਰੇ ਮਨ ਮੂਸ ਬਿਲਾ ਮਹਿ ਗਰਬਤ, ਗਰਬਤ ਤੇ ਵਿਸਰਾਮ ਹੈ। ਗਰਬਤ ਇਹ ਪੋਲਾ ਉਚਾਰਨ ਕਰਨਾ, ਗਰਬਤ ਨਹੀਂ ਪੜਨਾ, ਗਰਬਤ।
ਗਰਬਤ।
ਕਰਤਬ, ਇਹ ਵੀ ਕਰਤਬ ਪੋਲਾ ਪੜਨਾ, ਕਰਤਬ ਨਹੀਂ ਪੜਨਾ। ਗਰਬਤ ਇੱਥੇ ਵਿਸਰਾਮ ਹੈ। ਕਰਤਬ ਕਰਤ ਮਹਾ ਮੁਗਣਾ, ਕਰਤ ਮਹਾ ਮੁਗਣਾ, ਮੋਘਣਾ ਨਹੀਂ ਪੜਨਾ, ਇਕੱਠਾ ਪੜਨਾ, ਮੁਗਣਾ।
ਮੁਗਣਾ।
ਨੰਨੇ ਉੱਤੇ ਬਿੰਦੀ ਏ, ਨਾ ਦੀ ਆਵਾਜ਼ ਉਚਾਰਨ ਹੋਵੇ, ਮੁਗਣਾ।
ਮੁਗਣਾ।
ਹਾਂ, ਸੰਪਤ ਦੋਲ ਝੋਲ ਸੰਗ ਝੂਲਤ, ਇੱਥੇ ਵਿਸਰਾਮ ਹੈ। ਮਾਇਆ ਮਗਨ ਭਰਮਤ ਘੁਗਣਾ, ਇਕੱਠਾ ਪੜਨਾ, ਘੁਗਣਾ।
ਘੁਗਣਾ।
ਹਾਂ, ਸੁਤ ਬਨਤਾ ਸਾਜਣ ਸੁਖ ਬੰਧਪ, ਇੱਥੇ ਵਿਸਰਾਮ ਹੈ। ਤਾਸਿਓ ਮੋਹ ਬੜਿਓ ਸੋ ਘਨਾ, ਬੜਿਓ ਜਮਕੀ ਸੋ ਘਨਾ, ਲੱਗੀ ਸਮਝ?
ਹਾਂਜੀ।
ਬੋਇਓ ਬੀਜ ਅਹੰ ਮਮ ਅੰਕੁਰ, ਬੋਇਓ ਬੱਬੇ ਹੋੜਾ ਈੜੀ ਸਿਆਰੀ ਊੜੇ ਦਾ ਮੂੰਹ ਖੁੱਲਾ, ਬੀਜ ਅਹੰ, ਅਹੰ ਇਸ ਤਰ੍ਹਾਂ ਪੜਨਾ, ਅਹੰ।
ਅਹੰ।
ਹਾਂ, ਮਮ ਅੰਕੁਰ, ਇੱਥੇ ਕੱਕੇ ਨੂੰ ਔਂਕੜ ਲੱਗਾ, ਰਾਰੇ ਨੂੰ ਔਂਕੜ ਹੈ, ਕੱਕੇ ਵਾਲਾ ਜਿਹੜਾ ਔਂਕੜ ਹੈ ਉਚਾਰਨ ਹੋਵੇਗਾ, ਅੰਕੁਰ।
ਅੰਕੁਰ।
ਹਾਂ, ਇੱਥੇ ਵਿਸਰਾਮ ਹੈ। ਬੀਤਤ ਔਦ ਕਰਤ ਅਗਨਾ, ਨੰਨੇ ਤੇ ਬਿੰਦੀ ਲੱਗੀ ਹੈ, ਧਿਆਨ ਦੇਣਾ, ਅਗਨਾ।
ਅਗਨਾ।
ਹਾਂ, ਅਘਣਾ ਨਹੀਂ ਪੜਨਾ, ਅਗਨਾ।
ਅਗਨਾ।
ਇਕੱਠਾ ਪੜਨਾ। ਮਿਰਤ ਮੰਜਾਰ ਪਸਾਰ ਮੁਖ ਨਿਰਖਤ, ਨਿਰਖਤ ਇਕੱਠਾ ਪੜਨਾ, ਇੱਥੇ ਵਿਸਰਾਮ। ਪੁੰਚਤ ਭੁਗਤ ਭੂਖ ਭੁਖਣਾ, ਭੁਖਣਾ ਪੜ੍ਹਨਾ। ਸਿਮਰ ਗੋਪਾਲ ਦਿਆਲ ਸਤ ਸੰਗਤ, ਸਤ ਸੰਗਤ ਤੇ ਵਿਸਰਾਮ ਹੈ। ਨਾਨਕ ਜਗ ਜਾਣਤ ਸੁਪਨਾ, ਜਗ ਜਾਣਤ ਸੁਪਨਾ। ਸਮਝ ਲੱਗ ਗਈ ਸਾਰੀ?
ਹਾਂਜੀ।
ਹਾਂ, ਆਪਣੀ ਇੱਥੋਂ ਤੱਕ ਸੰਥਿਆ ਸੰਪੂਰਨ ਸਵਈਆਂ ਦੀ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।